ਪੂਜਾ ਤੇ ਖੁਸ਼ ਦਰਬਾਰ ਸਿੰਘਾ।
ਆ ਜੋਰੇ ਨੂੰ ਕਹਿ ਕਿਉਂ ਬੇਦਿਲ ਹੋਈ ਜਾਂਦਾ? ਸਨਮੁਖ ਦਰਸ਼ਨ ਬਿਨਾਂ ਤੜਪ ਤੜਪ ਕੇ ਮਰ ਜਾਂਗੇ। ਘੰਟੇ ਢੱਕੀ ਸਾਹਿਬ ਗਿਆਨੀ ਦਰਬਾਰਾ ਸਿੰਘ ਨੇ ਆਉਣਾ ਸੀ, ਅੱਜ ਆਏ ਨਹੀਂ, ਢਿੱਲੇ ਹੋ ਗਏ। ਮੈਂ ਦਰਬਾਰਾ ਸਿੰਘ, ਅਸੀਂ ਉਹਨਾਂ ਨੂੰ ਗਿਆਨੀ ਜੀ ਨੂੰ ਡੇਰੇ ਲੈ ਆਏ। ਡੇਰੇ ਦਾ ਜਥਾ ਬਹੁਤ ਵਧੀਆ। ਹੁਣ ਤਾਂ ਤੁਸੀਂ ਉੱਚੇ ਬੋਲਣ ਲੱਗੇ ਗਿਆਨੀ ਜੀ, ਰੇਟ ਵੀ ਤੁਹਾਨੂੰ ਬਹੁਤ ਮਿਲਣ ਲੱਗ ਗਿਆ, ਪੈਸੇ ਤੁਹਾਨੂੰ ਬਹੁਤ ਮਿਲਦੇ ਆ ਬਈ। ਹੁਣ ਤਾਂ ਬਸ ਕਿਰਪਾ ਤੁਹਾਡੇ ਤੇ। ਹੁਣ ਅਗਲਾ ਕੀ ਪ੍ਰੋਗਰਾਮ ਆ?
ਲੋਪੋਂ ਦਰਬਾਰ ਬਿਨਾ, ਲੋਪੋਂ ਦਰਬਾਰ ਬਿਨਾ ਮੇਰੀ ਜਿੰਦ ਤੜਫਦੀ ਰਹਿੰਦੀ।
ਇਹ ਜੀ ਸਾਡੇ ਉਸਤਾਦ ਕਵੀਸ਼ਰ ਹੋਏ ਨੇ ਗਿਆਨੀ ਗੁਰਨਾਮ ਸਿੰਘ ਜੀ ਬਰਾੜ, ਜੋ ਲੋਪੋ ਸੰਪਰਦਾਇ ਦੇ ਅਨੰਨ ਸੇਵਕ ਵੀ ਸੀ ਤੇ ਉਹਨਾਂ ਦੇ ਮਹਾਨ ਕਵੀਸ਼ਰ ਵੀ ਸੀ। ਤੇ ਉਹਨਾਂ ਦੇ ਪਵਿੱਤਰ ਯਾਦ 'ਚ ਹਰ ਸਾਲ ਇਹ ਨੌਵੀਂ ਵਰਸੀ ਹੈ ਤੇ ਸਾਰੇ ਚੇਲੇ ਵਾਲੇ ਰਲ ਕੇ ਉਹਨਾਂ ਦੀ ਇਹ ਵਰਸੀ ਮਨਾਉਂਦੇ ਆ। ਅਤੇ ਸ੍ਰੀਮਾਨ ਸੰਤ ਸਵਾਮੀ ਜਗਜੀਤ ਸਿੰਘ ਜੀ ਲੋਪੋ ਵਾਲੇ ਜੋ ਮੌਜੂਦਾ ਗੱਦੀ ਨਸ਼ੀਨ ਨੇ, ਉਹਨਾਂ ਦੇ ਆਸ਼ੀਰਵਾਦ ਸਦਕਾ ਤੇ ਸੰਯੋਗ ਸਦਕਾ ਇਹ ਵਰਸੀ ਮਨਾਈ ਜਾਂਦੀ ਹੈ। ਤੇ ਇਸ ਵਰਸੀ ਵਿੱਚ ਦੂਰ ਦੂਰ ਤੋਂ ਵੱਧ ਚੜ੍ਹ ਕੇ ਸੰਗਤ ਵੀ ਆਉਂਦੀ ਹੈ ਤੇ ਬਾਕੀ ਜਿਹੜੇ ਉਹਨਾਂ ਦੇ ਚੇਲੇ ਬਾਲਕੇ ਆ ਜਾਂ ਉਹਨਾਂ ਨੂੰ ਪਿਆਰ ਕਰਨ ਵਾਲੇ ਕਵੀਸ਼ਰ ਨੇ ਦੂਰ ਦਰਾਡੇ ਤੋਂ, ਉਹ ਵੀ ਆਉਂਦੇ। ਤੇ ਬਰਸੀ ਦਾ ਜਿਹੜਾ ਵਿਸ਼ੇਸ਼ ਪ੍ਰੋਗਰਾਮ ਉਹ ਇਹ ਆ ਵੀ ਗਿਆਨੀ ਗੁਰਨਾਮ ਸਿੰਘ ਬਰਾੜ ਸਾਹਿਬ ਦੀ ਯਾਦ 'ਚ ਉਹਨਾਂ ਦੀ ਯਾਦਗਾਰੀ ਅਵਾਰਡ ਦਿੱਤਾ ਜਾਂਦਾ ਤੇ ਉਹ ਹਰ ਸਾਲ ਅਵਾਰਡ ਦਿੱਤਾ ਜਾਂਦਾ। ਐਤਕੀ ਵਾਰ ਜਿਹੜਾ ਅਵਾਰਡ ਦਿੱਤਾ ਗਿਆ ਤੇ ਉਹਨਾਂ ਦੇ ਨਾਲ ਇੱਕ ਬਹੁਤ ਮਹਾਨ ਜੋੜੀ ਰਹੀ ਹੈ ਮਹਿੰਦਰ ਸਿੰਘ ਗੁਰਮਾ ਤੇ ਕਰਨੈਲ ਸਿੰਘ ਕਾਹਨੇਕੇ। ਤੇ ਉਸ ਸਮੇਂ ਦੇ ਉਹ ਇੰਨੇ ਮਹਾਨ ਕਵੀਸ਼ਰ ਸੀ ਵੀ ਗਿਆਨੀ ਜੀ ਹੋਰੀ ਖੁਸ਼ ਉਹਨਾਂ ਦੇ ਉੱਤੋਂ ਜਣੀ ਬਹੁਤ ਆਸ਼ਿਕ ਸੀ ਉਹਨਾਂ ਦੇ, ਤੇ ਉਹਨਾਂ ਦੇ ਨਾਲ ਉਹਨਾਂ ਨੇ ਬਹੁਤ ਚਿਰ ਗਾਇਆ ਵੀ ਹੈ ਤੇ ਇਸ ਸਮੇਂ ਬੇਸ਼ੱਕ ਬਜ਼ੁਰਗ ਹੋ ਚੁੱਕੇ ਆ ਤੇ ਉਹਨਾਂ ਨੂੰ ਇਹ ਅਵਾਰਡ ਦੇ ਨਾਲ ਸਨਮਾਨਿਆ ਗਿਆ। ਤੇ ਨਾਲ ਦੀ ਨਾਲ ਅਸੀਂ ਇੱਕ ਵਿਸ਼ੇਸ਼ ਸਨਮਾਨ ਦਿੰਦੇ ਹੁੰਦੇ ਆ ਉਹਨਾਂ ਦੀ ਯਾਦ 'ਚ, ਤੇ ਉਹ ਵਿਸ਼ੇਸ਼ ਜੋ ਸਨਮਾਨ ਦੋ ਜਗ੍ਹਾ ਦੋ ਜਣਿਆਂ ਨੂੰ ਦਿੱਤਾ ਗਿਆ, ਇਹ ਛਾਜਲੀ ਪਿੰਡ ਤੋਂ ਨੇ ਦੋਨੇ, ਮਹਾਨ ਕਵੀਸ਼ਰ ਗੁਰਚਰਨ ਸਿੰਘ ਛਾਜਲੀ ਤੇ ਮਹਾਨ ਕਵੀਸ਼ਰ ਅਮਰੀਕ ਸਿੰਘ ਛਾਜਲੀ, ਤੇ ਉਹਨਾਂ ਦਾ ਨੂੰ ਇਹ ਵਿਸ਼ੇਸ਼ ਸਨਮਾਨ ਦਿੱਤਾ ਗਿਆ। ਤੇ ਇੱਕ ਹੋਰ ਗੱਲ ਹੈ ਇਸ ਵਰਸੀ ਵਿੱਚ, ਇਸ ਵਰਸੀ ਸਮੇਂ ਅਸੀਂ ਜਿਹੜੀ ਇਹ ਵਰਸੀ ਸਮਰਪਿਤ ਆ ਉਹ ਸਾਡੇ ਬਹੁਤ ਹੀ ਹਰਮਨ ਪਿਆਰੇ ਤੇ ਇੱਕ ਬਹੁਤ ਇਨਸਾਨ ਵਧੀਆ ਰੂਹ ਜਗਤਾਰ ਸਿੰਘ ਜੀ ਰਾਮਾ, ਉਹਨਾਂ ਦੀ ਯਾਦ ਨੂੰ ਸਮਰਪਿਤ ਆ, ਕਿਉਂਕਿ ਥੋੜਾ ਚਿਰ ਹੋਇਆ ਉਹ ਸਾਨੂੰ ਵਿਛੋੜਾ ਦੇ ਗਏ। ਇਹ ਸਾਰਾ ਸਮਾਗਮ ਉਹਨਾਂ ਨੂੰ ਸਮਰਪਿਤ ਸੀ, ਇਸ ਲਈ ਇਹ ਬੜੀ ਚੜ੍ਹਦੀ ਕਲਾ ਸਮਾਗਮ ਹੋਇਆ। ਤੇ ਅੱਗੇ ਤੋਂ ਵੀ ਅਸੀਂ ਇਹ ਸੋਚਿਆ ਵੀ ਨਾਲ ਦੀ ਨਾਲ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਕਵੀਸ਼ਰ ਨੇ ਉਹਨਾਂ ਦੀ ਯਾਦ 'ਚ ਉਹਨਾਂ ਨੂੰ ਸਮਰਪਿਤ ਇੱਕ ਕਵੀਸ਼ਰ ਨੂੰ ਕਰ ਦਿਆ ਕਰੀਏ। ਅਗਲੀ ਵਾਰ ਇੱਛਾ ਬਣੀ ਹੈ, ਐਤਕੀ ਪ੍ਰੋਗਰਾਮ ਬਣਨਾ ਸੀ ਪਰ ਰਹਿ ਗਿਆ, ਸਰਦਾਰ ਸਰਪੰਚ ਰੁਲਦੂ ਸਿੰਘ ਜੀ ਧੂੜਕੋਟ ਬਹੁਤ ਵਧੀਆ ਕਵੀਸ਼ਰ ਸੀ, ਸਵਾਮੀ ਜੀ ਦੇ ਸੇਵਾਦਾਰ ਵੀ ਸੀ ਤੇ ਗਿਆਨੀ ਜੋਗਿੰਦਰ ਸਿੰਘ ਜੀ ਉਹਨਾਂ ਦੇ ਉਹ ਚੇਲੇ ਸੀ, ਬੜੀ ਪਿਆਰੀ ਆਵਾਜ਼, ਤੇ ਉਹਨਾਂ ਨੂੰ ਅਗਲਾ ਸਮਾਗਮ ਅਸੀਂ ਸਮਰਪਿਤ ਕਰਾਂਗੇ। ਤੇ ਬੜੀ ਚੜ੍ਹਦੀ ਕਲਾ 'ਚ ਸਮਾਗਮ ਹੋਇਆ, ਆਪ ਵੀ ਪਹੁੰਚੇ, ਅਸੀਂ ਧੰਨਵਾਦ ਕਰਦੇ ਹਾਂ।
ਇਸ ਸਮਾਗਮ ਬਾਰੇ ਸਾਡਾ ਇਹ ਕਹਿਣਾ ਜੀ, ਇਹੋ ਜਿਹੇ ਸਮਾਗਮ ਵੇਖ ਕੇ, ਇਹੋ ਜਿਹੇ ਸਮਾਗਮ ਮਹਾਨ ਕਵੀਸ਼ਰਾਂ ਦੀ ਯਾਦ ਦੇ ਵਿੱਚ ਕਰਵਾਉਣੇ ਵੀ ਇਹ ਨਵੀਂ ਜਿਹੜੀ ਸਾਡੀ ਪੀੜ੍ਹੀ ਆ, ਨਵੇਂ ਬੱਚੇ ਆ, ਉਹ ਕਵੀਸ਼ਰੀ ਨੂੰ ਪਿਆਰ ਕਰਨ ਲੱਗਣ ਤੇ ਇਸ ਪਾਸੇ ਨੂੰ ਜੁੜਨ। ਜਿਵੇਂ ਕਿ ਗਿਆਨੀ ਗੁਰਨਾਮ ਸਿੰਘ ਬਰਾੜ ਸਾਹਿਬ ਨੇ ਸੌ ਡੇਢ ਸੌ ਤੋਂ ਵੀ ਵੱਧ ਆਪਣੇ ਚੇਲੇ ਬਣਾਏ, ਜਿਹਨਾਂ ਨੂੰ ਕਵਿਤਾ ਦੀ ਦਾਤ ਦਿੱਤੀ ਅਤੇ ਉਹਨਾਂ ਨੇ ਬਹੁਤ ਹੀ ਮਹਾਨ ਇਤਿਹਾਸ, ਜਿਵੇਂ ਕਿ ਸਾਡੇ ਗੁਰੂਆਂ ਦੇ ਇਤਿਹਾਸ, ਸੂਰਬੀਰਾਂ ਦੇ ਇਤਿਹਾਸ, ਕਰਤਾਰ ਸਿੰਘ ਸਰਾਭੇ ਵਰਗੇ, ਸ਼ਹੀਦ ਊਧਮ ਸਿੰਘ ਵਰਗੇ, ਉਹਨਾਂ ਨੇ ਬਹੁਤ ਅਨੇਕਾਂ ਇਤਿਹਾਸ ਲਿਖ ਕੇ ਸੰਗਤਾਂ ਦੀ ਝੋਲੀ ਵਿੱਚ ਪਾਏ, ਜਿਨ੍ਹਾਂ ਨੂੰ ਕਿ ਅੱਜ ਬਹੁਤ ਜਥੇ ਗਾ ਰਹੇ ਆ। ਤੇ ਇਸ ਕਰਕੇ ਅਸੀਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ ਹਰ ਸਾਲ ਸੰਗਤ ਨਾਲ ਮਿਲ ਕੇ ਤੇ ਸਵਾਮੀ ਜੀ ਨਾਲ ਮਿਲ ਕੇ, ਵੀ ਇਹ ਸਾਡੀ ਜਿਹੜੀ ਇਹ ਕਵੀਸ਼ਰੀ ਦੀ ਕਲਾ ਇਹ ਦਿਨੋਂ ਦਿਨ ਅਲੋਪ ਹੋ ਰਹੀ ਆ, ਇਹ ਚੜ੍ਹਦੀ ਕਲਾ ਵੱਲ ਜਾਵੇ, ਨਵੇਂ ਬੱਚੇ ਇਸ ਨੂੰ ਇਹਨਾਂ ਸਮਾਗਮਾਂ ਨੂੰ ਦੇਖ ਕੇ ਗਾਉਣ ਦਾ ਸ਼ੌਕ ਪੈਦਾ ਹੋਵੇ।
ਜੋ ਅੱਜ ਦਾ ਸਮਾਗਮ ਸੀਗਾ, ਉਹ ਸਾਡੇ ਬਹੁਤ ਪੁਰਾਣੇ ਕਵੀਸ਼ਰ, ਜੋ ਕਿ ਸਤਵੰਜਾ ਅਠਵੰਜਾ ਸਾਲ ਦਰਬਾਰ ਸੰਪਰਦਾ ਲੋਪੋ ਦੇ ਨਾਲ ਜੁੜੇ ਸੀਗੇ, ਆਖਰੀ ਸਾਹ ਤੱਕ ਸਾਡੀ ਸੰਪਰਦਾ ਦੇ ਨਾਲ ਉਹ ਕਵੀਸ਼ਰੀ ਕਰਦੇ ਰਹੇ। ਉਹਨਾਂ ਨੂੰ ਸਮਰਪਿਤ ਜੋ ਬਰਸੀ ਦਾ ਪ੍ਰੋਗਰਾਮ ਮਨਾਇਆ ਜਾਂਦਾ ਗਾ, ਦਰਬਾਰ ਸੰਪਰਦਾ ਦੇ ਮੁਖੀ ਸੰਤ ਜਗਜੀਤ ਸਿੰਘ ਲੋਪੋ ਨੂੰ ਡਿਊਟੀ ਲਾਈ ਗਈ ਸਾਡੇ ਵੀ ਉਹਨਾਂ ਦੀ ਬਰਸੀ ਆਪਾਂ ਨਾਨਕਸਰ ਤਖਤੂਪੁਰਾ ਵਿਖੇ ਮਨਾਵਾਂਗੇ। ਅੱਜ ਉਸ ਬਰਸੀ ਦਾ ਪ੍ਰੋਗਰਾਮ ਸੀਗਾ। ਇਸ ਦੇ ਵਿੱਚ ਜੋ ਸਮੂਹ ਅਸੀਂ ਖੜ੍ਹੇ ਹਾਂ ਇੱਥੋਂ ਦੇ ਜਥੇਦਾਰ, ਸਾਰਿਆਂ ਨੇ ਆਪਣਾ ਵੱਧ ਚੜ੍ਹ ਕੇ ਸੇਵਾ ਨਿਭਾਈ। ਜਿੱਥੇ ਜਿੱਥੇ ਡਿਊਟੀਆਂ ਲੱਗੀਆਂ, ਸਭ ਨੇ ਡਿਊਟੀਆਂ ਨਿਭਾਈਆਂ। ਮਹਾਂਪੁਰਸ਼ਾਂ ਦੇ ਸਾਡੇ ਜਿੱਥੇ ਵੀ ਲੰਗਰ ਚੱਲਦੇ ਆ, ਸਾਰੇ ਸਥਾਨਾਂ ਤੇ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਆ, ਜੋ ਕਿ ਚੌਵੀ ਘੰਟੇ ਨਿਰੰਤਰ ਸਾਡੇ ਜਿਹੜੇ ਗੁਰੂ ਕੇ ਖੇਤਰ ਚੱਲਦੇ ਆ, ਜਿਵੇਂ ਸ੍ਰੀ ਅਨੰਦਪੁਰ ਸਾਹਿਬ ਹੋ ਗਿਆ, ਜਗਰਾਉਂ ਹੋ ਗਏ, ਲੋਪੋ ਹੋ ਗਿਆ, ਨਾਨਕਸਰ ਤਖਤੂਪੁਰਾ ਸਾਹਿਬ ਹੋ ਗਿਆ, ਜੰਗੀਆਣਾ ਸਾਹਿਬ ਹੋ ਗਿਆ। ਇੱਥੇ ਸਾਡੇ ਚੌਵੀ ਘੰਟੇ ਲੰਗਰ ਚੱਲਦੇ ਨੇ। ਦਰਬਾਰ ਸੰਪਰਦਾ ਲੋਪੋ ਨਿਓ ਸੰਤ ਸਵਾਮੀ ਮਿੱਤ ਤੋਂ ਲੈ ਕੇ ਸੰਤ ਸਵਾਮੀ ਦਰਬਾਰਾ ਸਿੰਘ, ਸੰਤ ਸਵਾਮੀ ਜੋਰਾ ਸਿੰਘ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜੋ ਲੰਗਰ ਚੱਲ ਰਹੇ ਆ, ਉਵੇਂ ਨਿਰੰਤਰ ਹੀ ਚੱਲ ਰਹੇ। ਜੋ ਵੀ ਇੱਥੇ ਸੰਗਤਾਂ ਪਹੁੰਚੀਆਂ ਨੇ, ਜਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਪਹਿਲਾਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਸਦਰ ਸਾਹਿਬ ਹੇਠ ਅੱਜ ਗੁਰਨਾਮ ਬਰਾੜ ਜੀ ਦੀ ਬਰਸੀ ਮਨਾਈ ਗਈ ਆ, ਉਹਦਾ ਧੰਨਵਾਦ। ਸੁਚੇਤੇ ਤੌਰ ਤੇ ਸੰਪਰਦਾ ਦੇ ਮੁਖੀ ਸੰਤ ਸਵਾਮੀ ਜਗਜੀਤ ਸਿੰਘ, ਜਿਨ੍ਹਾਂ ਦੇ ਦੱਸੇ ਹੋਏ ਪ੍ਰੋਗਰਾਮ ਮੁਤਾਬਕ ਅਸੀਂ ਇਹ ਅੱਜ ਬਰਸੀ ਦਾ ਪ੍ਰੋਗਰਾਮ ਮਨਾਇਆ ਗਿਆ। ਅਸੀਂ ਧੰਨਵਾਦ ਕਰਦੇ ਹਾਂ ਸੰਤ ਸਵਾਮੀ ਜਗਜੀਤ ਸਿੰਘ ਲੋਪੋ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਸਿੱਧੇ ਰਸਤੇ ਤੇ ਪਾਇਆ, ਨਸ਼ਿਆਂ ਤੋਂ ਬਚਾਇਆ। ਸਾਡੇ ਤੇ ਐਡੀ ਕਿਰਪਾ ਹੋ ਗਈ ਵੀ ਅੱਜ ਜੇ ਨਿਗਾਹ ਮਾਰੀਏ ਤਾਂ ਨਸ਼ਿਆਂ ਦੀ ਕਿੰਨੀ ਦਲਦਲ ਆ। ਜਿੰਨੇ ਬੰਦੇ ਖੜ੍ਹੇ ਆ, ਸਾਡੇ ਵਿੱਚੋਂ ਕੋਈ ਵੀ ਇੱਕ ਕਣਕਾ ਭਰ ਵੀ ਨਸ਼ੇ ਦਾ ਸੇਵਨ ਨਹੀਂ ਕਰਦਾ ਗਾ। ਇਹ ਅਪਾਰ ਕਿਰਪਾ ਸਾਡੇ ਤੇ ਸੰਤ ਸਵਾਮੀ ਦਰਬਾਰਾ ਸਿੰਘ ਦੀ, ਸੰਤ ਸਵਾਮੀ ਜਗਜੀਤ ਸਿੰਘ ਦੀ, ਸੰਤ ਸਵਾਮੀ ਜੋਰਾ ਸਿੰਘ ਜੀ ਦੀ। ਇਹਨਾਂ ਦੇ ਉਪਦੇਸ਼ਾਂ ਦੇ ਕਾਰਨ ਹੀ ਅਸੀਂ ਨਸ਼ਿਆਂ ਤੋਂ ਬਚੇ ਹੋਏ ਹਾਂ, ਜੋ ਕਿ ਅਸੀਂ ਗੁਰੂ ਘਰ ਦੇ ਨਾਲ ਜੁੜੇ ਹੋਏ ਹਾਂ। ਇਹਨਾਂ ਦੀ ਕਿਰਪਾ ਦੇ ਨਾਲ ਜੋ ਸਾਨੂੰ ਹੁਕਮ ਹੁੰਦੇ ਸੇਵਾ ਦੇ, ਜਿੰਨੀ ਕੁ ਜੋਗੇ ਆ ਉਨੇ ਅਸੀਂ ਨਿਭਾਈ ਜਾਂਦੇ ਹਾਂ। ਅਸੀਂ ਆਈ ਹੋਈ ਸਾਰੀ ਸਮੁੱਚੀ ਸੰਗਤ ਦਾ, Jvs time ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੋਂ ਦੀ ਸਾਰੀ ਕਵਰਿੰਗ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।